ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀ ਝੋਟੀ ਆ ਗਈ ਵੀਰੇ ਕੋਲੇ, ਤਾਜੀ ਸੂਈ ਆ ਵੀਰਿਓ, ਚੰਗੇ ਰਿਕਾਰਡ ਵਾਲੀ ਆ, ਦੋ ਵੈੜਾਂ ਆ ਗਈਆਂ ਨੇ। ਤਾਂ ਆਓ ਵੀਰ ਜੀ ਇਹਨਾਂ ਬਾਰੇ ਲੈਣੇ ਆ ਵੀਰ ਹੁਣਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ, ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਸਤਿ ਸ੍ਰੀ ਅਕਾਲ ਵੀਰ ਜੀ। ਠੀਕ ਠਾਕ, ਤੁਸੀਂ ਸੁਣਾਓ ਆਪਣੇ?
ਵਧੀਆ ਵੀਰੇ ਵਧੀਆ। ਹਾਂਜੀ ਵੀਰ ਜੀ, ਨਾਂ ਦੱਸਿਓ ਆਪਣਾ।
ਨਾਮ ਮੇਜਰ ਸਿੰਘ, ਪਿੰਡ ਪੰਡੋਲੀ ਵੜੈਚ, ਜ਼ਿਲ੍ਹਾ ਤੇ ਤਹਿਸੀਲ ਅੰਮ੍ਰਿਤਸਰ, ਮਜੀਠਾ ਰੋਡ ਤੇ ਆਪਣਾ ਪਿੰਡ ਜੇ।
ਹਾਂਜੀ ਠੀਕ ਆ ਜੀ, ਠੀਕ ਹੈ, ਮਜੀਠੇ ਰੋਡ ਤੇ ਆ ਗਏ।
ਹਾਂਜੀ ਹਾਂਜੀ,
ਠੀਕ ਹੈ ਵੀਰੇ। ਤਾਂ ਵੀਰੇ ਪਸ਼ੂ ਆਪਣੇ ਕੋਲੇ ਆ ਗਏ, ਫਿਰ ਜਾਇਜ਼ ਰੇਟ ਹੁੰਦਾ ਹਨਾ?
ਜੈ ਹਾਂਜੀ ਬਿਲਕੁਲ।
ਬਿਲਕੁਲ ਬਿਲਕੁਲ ਜੀ। ਤਾਂ ਬਾਕੀ ਚੰਗੇ ਰਿਕਾਰਡ ਵਾਲੇ ਵੀਰ ਕੋਲੇ ਪਸ਼ੂ ਹੁੰਦੇ ਆ, ਤਾਂ ਇਹਨਾਂ ਬਾਰੇ ਲੈਂਦੇ ਆ ਵੀਰੇ ਜਾਣਕਾਰੀ। ਤੇ ਵੀਰੇ ਪਹਿਲੇ ਨੰਬਰ ਤੇ ਝੋਟੀ, ਇਹਦੇ ਬਾਰੇ ਦੱਸਿਓ।
ਪਹਿਲੇ ਨੰਬਰ ਤੇ ਦੂਜਾ ਸੂਆ ਜੇ, ਠੀਕ ਹੈ।
ਹਾਂਜੀ, ਦੂਜਾ ਸੂਆ।
ਵੀਹਾਂ ਬਾਈਆਂ ਦਿਨਾਂ ਸੂਈ ਆ, ਗਾੜੀ ਕੱਟਾ ਬੈਠਾ ਜੇ, ਕੱਟਾ ਆ ਗਿਆ ਜੇ ਮਗਰ,
ਅੱਛਾ, ਕੱਟਾ ਆ ਗਿਆ ਮਗਰ। ਠੀਕ ਹੈ ਜੀ, ਠੀਕ ਹੈ ਵੀਰ ਜੀ, ਠੀਕ ਹੈ ਬਿਲਕੁਲ।
ਵਾਹ, ਕੱਟਾ ਆ ਗਿਆ ਮਗਰ। ਦੁੱਧ ਐ ਵੇਲੇ ਤੇਰਾਂ ਕਿਲੋ ਖੁੱਲਾ ਹੋਊਗਾ, ਹੈ ਤੇ ਚੌਦਾਂ, ਆਪਾਂ ਤੇਰਾਂ ਕਿਲੋ ਕਹਿ ਕੇ ਦਵਾਂਗੇ।
ਹਾਂਜੀ, ਤੇਰਾਂ ਕਿਲੋ, ਤੇਰਾਂ ਕਿਲੋ ਆ ਬਿਲਕੁਲ।
ਹਾਂਜੀ, ਖੁੱਲਾ ਤੇਰਾਂ ਕਿਲੋ ਜੀ।
ਠੀਕ ਆ ਵੀਰੇ, ਠੀਕ ਆ। ਤਾਂ ਵਿਖਾਈਏ ਵੀਰੇ ਤੋਰਾ ਇਹਦਾ,
ਹਾਂਜੀ ਹਾਂਜੀ ਵੀਰ ਜੀ,
ਤੋ ਤੋਰ ਦਿਓ ਜੀ, ਤੋਰ ਦਿਓ। ਤਾਂ ਵੇਖੋ ਵੀਰਿਓ, ਲੇਵਾ ਚੈੱਕ ਕਰ ਲਿਓ ਝੋਟੀ ਦਾ, ਕਿਆ ਬਾਤ ਹੈ, ਸਿੰਗਲ ਹੱਡੀ ਵੀਰਿਓ। ਤਾਂ ਪਤਲਾ ਚੰਮ ਤੇ ਲੇਵੇ ਦੀ ਗੱਲ ਕਰੀਏ ਤਾਂ ਵੀਰੇ ਐ ਕਲਾਵੇ ਕਲੂਵੇ ਥੱਲਿਓਂ ਪਾਏ ਪੂਰੇ, ਥੱਬੇ ਲਾਏ ਝੋਟੀ ਨੇ।
ਪੰਡਾ ਹੀ ਪਾਈਆਂ। ਹਾਂਜੀ
ਤਾਂ ਪਸ਼ੂ ਚੰਗਾ ਵੀਰ ਜੀ ਲੈ ਕੇ ਆਉਂਦੇ ਫਿਰ ਦੁੱਧ ਵਾਲੇ ਹਨਾ?
ਵੀਰ ਜੀ, ਚੰਗਾ ਲੈ ਕੇ ਆਈਦਾ ਵਾ, ਤੁਹਾਨੂੰ ਪਤਾ ਆਪਾਂ ਸ਼ੌਂਕ ਨਾਲ ਕੰਮ ਕਰੀਦਾ।
ਬਿਲ ਸ਼ੌਂਕ ਨਾਲ, ਬਿਲਕੁਲ
ਮਹੀਨੇ ਖੰਡ ਮਹੀਨੇ ਦੋ ਹੀ ਮਹੀਨੇ ਵੀਡੀਓ ਪਾਈਦੀ ਆ, ਲਿਆ ਕੇ ਡੰਗਰ ਚੰਗਾ ਦੁੱਧ ਵਾਲਾ,
ਬਿਲਕੁਲ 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 ਸ਼ੌਂਕ ਨਾਲ ਕੋਈ। ਵੀਰਿਓ ਸਿੰਗ ਦੀ ਕੁਆਲਿਟੀ ਚੈੱਕ ਕਰੋ, ਝੋਟੀ ਦੀ ਫੇਸ ਕੁਆਲਿਟੀ, ਠੰਡੀ ਸੀਲ।
ਫੇਰ ਐ ਠੰਡੀ ਧੀਰੀ ਆ। ਹਾਂਜੀ,
ਤੇ ਕੋਈ ਵੀਰੇ ਆਪਣਾ ਚੰਗਾ ਹੀ ਪਸ਼ੂ ਵੀਰ ਕੋਲੇ ਆਉਂਦਾ, ਕਦੋਂ ਆਉਂਦਾ ਆਪਾਂ ਮਹੀਨੇ ਬਾਅਦ ਵੀਰ ਵੀਡੀਓ ਵਾਲੇ, ਤੇ ਵੀਰੇ ਸ਼ੌਂਕ ਨਾਲ ਹੀ ਪਾਉਂਦਾ ਆ ਕੋਈ, ਤਾਂ ਕੋਈ ਝੂਠ ਨਹੀਂ, ਕੋਈ ਓਲਾ ਨਹੀਂ ਵੀਰਿਓ। ਬਾਕੀ ਝੋਟੀ ਦਾ ਲੇਵਾ ਤੇ ਝੋਟੀ ਦੀ ਨਸਲ ਤੇ ਸਿੰਗਲ ਹੱਡੀ ਹੈ ਝੋਟੀ, ਤਾਂ ਇਹ ਦੱਸਦੀ ਹੈ ਕਿ ਦੁੱਧ ਥੱਲੇ ਤੇਰਾਂ ਤੋਂ ਚੌਦਾਂ ਹੈਗਾ ਵੀਰ ਜੀ।
ਤੇਰਾਂ ਕਿਲੋ ਦੀ ਗਾਰੰਟੀ ਦਵਾਂਗੇ, ਚੌਦਾਂ ਦੁੱਧ ਚੌਦਾਂ ਕਿਲੋ ਜੀ।
ਉਹਦਾ ਚੌਦਾਂ ਕਿਲੋ ਆ, ਤੇਰਾਂ ਦੀ ਵੀਰਿਓ ਗਰੰਟੀ ਆ।
ਹਾਂਜੀ, ਤੁਹਾਨੂੰ ਪਤਾ ਆਪਣਾ ਜ਼ਿਆਦਾ ਕੰਮ ਡੇਅਰੀ ਦਾ ਵਾ, ਦੁੱਧ ਵਾਲੀ ਦਾ, ਤੇ ਆਪਾਂ ਡੰਗਰ ਮਾੜਾ ਲਿਆਈਦਾ ਨਹੀਂ, ਦੁੱਧ ਵਾਲਾ ਡੰਗਰ ਲਿਆਈਦਾ, ਜਦੋਂ ਵੀ ਚੰਗਾ ਲਿਆਈਦਾ ਤੇ ਭਾਅ ਪੱਤੇ ਨਾਲ ਲਿਆਈਦਾ, ਠੀਕ ਆ, ਉਹ ਵੀ ਫਿਰ ਤੁਰ ਕੇ ਲਿਆਈਦਾ।
ਬਿਲਕੁਲ ਬਿਲਕੁਲ, ਦੁੱਧ ਵਾਲਾ ਬਿਲਕੁਲ ਜੀ ਬਿਲਕੁਲ। ਫਿਰ ਹੋਰ ਕੋਈ।
ਹਾਂਜੀ,
ਤਾਂ ਵੇਖੋ ਵੀਰਿਓ ਝੋਟੀ ਚੰਗੀ ਆ, ਚਗਾਠਾ ਚਗੂਠਾ ਚੈੱਕ ਕਰ ਲਿਓ ਝੋਟੀ ਦਾ। ਤਾਂ ਕਿਸੇ ਪਾਸਿਓਂ ਨਹੀਂ ਖੁੰਝੀ। ਵੀਰਾਂ ਨੂੰ ਇਹ ਬੇਨਤੀ ਆ ਬਿਲਕੁਲ ਕਿ ਵੀਰੇ ਤੁਸੀਂ ਦੂਰੋਂ ਵੀ ਚੱਲ ਕੇ ਆਓਗੇ, ਤੁਸੀਂ ਝੋਟੀ ਨਹੀਂ ਛੱਡ ਕੇ ਜਾਂਦੇ, ਕਿਉਂਕਿ ਲੇਵੇ ਤੋਂ ਲੈ ਕੇ ਸਿਰ ਤਾਈਂ ਪੂਰੀ ਸਾਫ਼ ਝੋਟੀ ਆ ਵੀਰਿਓ।
ਸਿੰਘ ਵੇਖੋ ਕਿੱਡਾ ਸੋਹਣਾ ਵਾ। ਹਾਂਜੀ, ਜਿੰਨਾ ਪਿੱਛੇ ਓਨਾ ਅੱਗੇ ਜੀ ਵੇਖੋ, ਫੇਰ ਐ ਚਵਾਈ ਭੋਲੀ।
ਉਹਨਾਂ ਅੱਗੇ ਨੂੰ ਲੇਵਾ ਬਣਿਆ ਪਿਆ, ਬਿਲਕੁਲ ਸੋਹਣੀ ਝੋਟੀ ਆ ਵੀਰੇ, ਚੈੱਕ ਕਰ ਲਓ ਅਗਲੇ ਥਣ ਵੀ ਐ ਗਿੱਠ ਗਿੱਠ ਤੇ ਥਣ ਆ ਗਏ।
ਹਾਂਜੀ, ਹੂੰ ਆਹ ਬੱਚਾ ਜੀ,
ਤਾਂ ਆ ਵੀਰਿਓ ਬੱਚਾ ਆ ਗਿਆ। ਠੀਕ ਆ ਜੀ। ਤਾਂ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਝੋਟੀ ਕਿੰਨੇ ਦੀ ਦੇ ਦੇਣੀ?
ਇੱਕ ਦਸ ਦੀ ਦੇ ਦਈਏ, ਉਹਦਾ ਝੋਟੀ ਦੇ ਸਵਾ ਦੀ ਆ, ਜਿੰਨਾ ਦੁੱਧ ਆ।
ਇੱਕ ਬਿਲਕੁਲ ਬਿਲਕੁਲ, ਕੋਈ ਸ਼ੱਕ ਬਿਲਕੁਲ।
ਤਾਂ
ਕਰਾ ਲਓ ਤੁਸੀਂ ਛੋਟ ਛਾਪਾ ਕਰਾ ਲਓ ਜਿੰਨਾ ਵੀ।
ਤਿੰਨ ਛੱਡ ਦਿਓ ਦਸ ਤੋਂ ਵੀਰੇ।
ਤਿੰਨ ਛੱਡ ਦੋ।
ਹਾਂਜੀ,
ਨਹੀਂ, ਹਾਂ ਨਾ, ਇੱਕ ਪੰਜ ਦੀ ਦੇ ਦਾਂਗੇ।
ਇੱਕ ਪੰਜ ਦੀ, ਕਿਆ ਬਾਤ ਹੈ।
ਹਾਂਜੀ, ਠੀਕ ਆ।
ਤਾਂ ਵੇਖੋ ਵੀਰੇ, ਝੋਟੀ ਚੈੱਕ ਕਰ ਲਓ, ਇੱਕ ਪੰਜ ਦੀ ਐ, ਕਲਾਵੇ ਕਲੂਵੇ ਪਾਏ ਆ, ਸੋਹਣੀ ਝੋਟੀ ਆ, ਸਿੰਗਲ ਹੱਡੀ ਦੀ ਆ, ਤਾਂ ਬਹੁਤ ਚੰਗੀ ਝੋਟੀ ਆ ਵੀਰਿਓ। ਬਾਕੀ ਫੋਨ ਵੀਰ ਨੂੰ ਜ਼ਰੂਰ ਲਾ ਲਿਓ।
ਜਦੋਂ ਛਟਾਲੇ ਤੁਰ ਪਏ ਨਾ, ਝੋਟੀ ਚੌਦਾਂ ਪੰਦਰਾਂ ਕਿਲੋ ਦੁੱਧ, ਸੋਲਾਂ ਕਿਲੋ ਖੁੱਲਾ ਦਊਗੀ।
ਬਿਲਕੁਲ ਵੀਰੇ, ਬਿਲਕੁਲ ਤੂੜੀ ਤੇ ਆ।
ਹੁਣ ਤੇ ਤੂੜੀ ਤੇ ਇੰਨਾ ਵਾ। ਹਾਂਜੀ ਹਾਂਜੀ, ਵੇਖੋ।
ਤਾਂ ਬਾਕੀ ਮਗਰਲੇ ਥਣਾ ਦਾ ਗੈਪ, ਅਗਲੇ ਥਣਾ ਦਾ ਗੈਪ ਬਹੁਤ ਸੋਹਣਾ ਵੀਰੇ, ਤਾਂ ਬਹੁਤ ਚੰਗੀ ਝੋਟੀ।
ਹਾਂ, ਫਿਰ ਐ ਠੰਡੀ ਧੀਰੀ ਆ,
ਫੋਨ ਜ਼ਰੂਰ ਵੀਰ ਨੂੰ ਲਾ ਲਿਓ। ਸਿੰਗ ਵੀ ਸੋਹਣਾ ਝੋਟੀ ਨੂੰ ਲੱਗਿਆ, ਕਿਸੇ ਪਾਸੇ ਨਹੀਂ ਖੁੰਜੀ ਵੀਰੇ, ਸੋਹਣੀ ਝੋਟੀ ਆ ਗਈ ਆ।
ਖੁੰਜੀ ਨਹੀਂ
ਇੱਕ ਪੰਜ ਦੀ ਹਾਂ ਨਾ, ਛੋਟ ਛੱਪਾ ਹੋ ਜੂ ਹਨਾ,
ਐ ਠੰਡੀ ਤੇ। ਉਹ ਛੋਟ ਜਿਹਾ ਕਰਦਾ, ਕੋਈ ਨਹੀਂ, ਕੋਈ ਵੀਰ ਫੋਨ ਲਾਵੇ ਮੋੜਦੇ ਨਹੀਂ।
ਫੋਨ ਲਾਵੇ। ਬਿਲਕੁਲ। ਤਾਂ ਦੂਜੇ ਨੰਬਰ ਤੇ ਆ ਗਈ ਵੈੜ ਵੀਰੇ।
ਵੈੜ ਆ ਗਈ ਜੀ।
ਠੀਕ ਆ ਜੀ।
ਵੈੜ ਕੋ ਐ ਵੇਲੇ ਇਹਦੇ ਕੋਲ ਵੀ ਦੁੱਧ ਚੌਦਾਂ ਕਿਲੋ ਆ, ਤੇਰਾਂ ਕਿਲੋ ਦੀ ਗਰੰਟੀ ਨਾਲ ਦਵਾਂਗੇ।
ਹਾਂਜੀ, ਤੇਰਾਂ ਕਿਲੋ ਦੀ ਵਛੀ ਹੈਗੀ ਆ।
ਮਗਰ ਵੱਛੀ ਜੇ ਇਹਦੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਵੱਛੀ ਬੜੀ ਸੋਹਣੀ ਆਈ ਮਗਰ।
ਖੋਲੋ ਵੀਰੇ, ਤੋਰਾ ਵਿਖਾਈਏ ਇਹਦਾ।
ਬੱਚੀ ਵੀ ਤੁਹਾਨੂੰ ਵਿਖਾ ਦੇਣੇ ਬੱਚੀ।
ਕਿਆ ਥਣ ਬੜਾ ਪਿਆਰਾ ਲੱਗਾ ਇਹਨੂੰ, ਤਾਂ ਬਰੀਡ ਵੀ ਬਹੁਤ ਆ।
ਟਾਣਾ ਧਾਰਾ ਮਾਰ ਕੇ ਵਿਖਾਉਂਦੇ। ਬਹੁਤ ਬਹੁਤ ਵਧੀਆ ਵੈੜ ਆ।
ਤਾਂ ਵੇਖੋ ਵੀਰੇ, ਸੋਹਣੀ ਵੈੜ ਵੀਰੇ ਕੋਲ ਆ ਗਈ ਆ, ਮਗਰ ਵੀ ਇਹਦੇ ਵੱਛੀ ਆ। ਤਾਂ ਲੇਵਾ ਲੂਵਾ ਚੈੱਕ ਕਰ ਲਓ ਵੈੜ ਦਾ। ਤਾਂ ਸੋਹਣੇ ਦੁੱਧ ਚੰਗਾ ਭਰਿਆ ਫਿਰ ਵੀਰੇ ਇਹਨੇ, ਤੇਰਾਂ ਕਿਲੋ ਹੁਣ।
ਹਾਂ, ਦੁੱਧ ਬੜਾ, ਦੁੱਧ ਸੋਲਾਂ ਸਤਾਰਾਂ ਕਿਲੋ ਹੀ ਆ ਤੇ ਤੂੜੀ ਕਰਕੇ ਨਾ ਉਹ ਕੰਮ ਹੋ ਗਿਆ ਵੀ ਥੋੜਾ ਵੀ ਵੀ ਥੋੜਾ ਲੇਟ ਹੋ ਗਈਆਂ ਡਾਊਨ।
ਅੱਛਾ, ਠੀਕ ਹੈ ਜੀ, ਠੀਕ ਹੈ,
ਜਿੱਦਣ ਸਟਾਲਾ ਤੁਰ ਪਿਆ, ਦੁੱਧ ਵੀਹ ਕਿਲੋ ਹੀ ਕਰੂਗੀ, ਜਿੱਡੀ ਵੈੜ ਆ, ਜਿੱਡੀ ਨਸਲ ਆ।
ਬਿਲਕੁਲ।
ਵੇਖੋ ਬੱਚਾ ਇਹਦਾ ਅਜੇ ਲਾਲ ਡੱਬੀ ਜੀ, ਬੱਚੀ ਬੜੀ ਸੋਹਣੀ ਆ ਜੀ, ਵੇਖੋ।
ਬੱਚਾ ਕਿਹੜਾ ਗਿਆ? ਹਾਂ, ਇਹ ਲਾਲ ਡੱਬੀ। ਅੱਛਾ ਅੱਛਾ, ਠੀਕ ਠੀਕ ਹੈ। ਵੈਸੇ ਬੱਚਾ ਤਾਂ ਯਾਰ ਸ਼ਹਿਰ ਚ ਪਾ ਲਿਆ ਵੀਰੇ ਨੇ ਹਨਾ, ਕਿਆ ਬਾਤ ਹੈ।
ਹਾਂ, ਬਹੁਤ ਸੋਹਣਾ ਬੱਚਾ ਜੀ ਆ ਜੇ ਬੱਚਾ।
ਠੀਕ ਹੈ। ਹੁਣ ਦੁੱਧ ਕਿੰਨਾ ਹੋ ਗਿਆ ਵੀਰੇ ਮੌਜੂਦ?
ਹੁਣ ਇਹ ਵਾਲੇ ਤੇਰਾਂ ਕਿਲੋ ਦੀ ਗਰੰਟੀ ਦੇਵਾਂਗੇ, ਉਹਦਾ ਦੁੱਧ ਚੌਦਾਂ ਕਿਲੋ ਜੀ।
ਚੌਦਾਂ ਕਿਲੋ, ਤੇਰਾਂ ਕਿਲੋ ਦੀ। ਠੀਕ ਹੈ,
ਤੇ ਦੁੱਧ ਦਾ ਨਹੀਂ ਝੂਠ ਹੋਊਗਾ, ਆਪਣੀ ਦੋ ਟਾਈਮ ਤਿੰਨ ਟਾਈਮ ਕੋਈ ਤਸੱਲੀ ਕਰਕੇ ਖੜੇ।
ਬਿਲਕੁਲ ਬਿਲਕੁਲ।
ਹਾਂਜੀ, ਭਾਵੇਂ ਇੱਕ ਵਾਰੀ ਇੱਕ ਟਾਈਮ ਵੀਡੀਓ ਕਾਲ ਤੇ ਚੋਲੇ, ਅਗਲੇ ਦਿਨ ਆਪ ਕੇ ਆਪ ਆ ਕੇ ਚੋਲੇ ਆ।
ਤਾਂ ਵੇਖੋ ਵੀਰੇ, ਠੀਕ ਹੈ ਜੀ। ਤਾਂ ਵੇਖੋ ਵੀਰੇ, ਚੰਗੀ ਵੈੜ ਆ ਵੀਰੇ ਕੋਲੇ, ਚੰਗੇ ਸੀਮਨ ਦੀ ਆ, ਲੇਵਾ ਲੂਵਾ ਚੰਗਾ ਲੱਗਿਆ, ਥਣ ਚੰਗਾ ਲੱਗਿਆ ਵੀਰੇ ਵੈੜ ਨੂੰ।
ਹੂੰ
ਤਾਂ ਬਰੀਡ ਆ, ਬੱਚਾ ਵੀ ਚੰਗੇ ਸੀਮਨ ਦਾ, ਤੇ ਦੁੱਧ ਵੀਰ ਕਹਿੰਦਾ ਕਿੰਨਾ ਟਾਈਮ ਮਰਜ਼ੀ ਆ ਕੇ ਚੋਵੋ, ਤੇਰਾਂ ਲੀਟਰ ਦੁੱਧ ਆ ਜੀ।
ਆਪਾਂ ਦੁੱਧ ਜਿੰਨਾ ਨਾ ਵੀਰ ਜੀ ਓਨਾ ਹੀ ਦੱਸਣਾ, ਕੋਈ ਟਾਈਮ ਆਪਣਾ ਦੋ ਟਾਈਮ ਤਿੰਨ ਟਾਈਮ ਚੋ ਕੇ ਖੜੇ।
ਠੀਕ ਹੈ ਜੀ। ਕਿੰਨਾ ਦੁੱਧ ਹੁਣ ਦੱਸਿਆ ਵੀਰੇ? ਤੇਰਾਂ, ਤੇਰਾਂ ਕਿਲੋ।
ਹੁਣ ਤੇਰਾਂ ਕਿਲੋ ਖੁੱਲਾ ਦੁੱਧ ਹੋਊਗਾ, ਐ ਠੰਡਾ ਕਰਕੇ ਮਿਣ ਕੇ ਖੜੇ ਕੋਈ ਸੋਹਣੀ।
ਬਿਲਕੁਲ ਬਿਲਕੁਲ। ਸੋਹਣੀ ਵੈੜ ਆ, ਥਣ ਵੀ ਚੰਗਾ ਲੱਗਿਆ ਜੀ। ਤਾਂ ਵੀਰੇ
ਹਾਂ, ਫਿਰ ਐ ਠੰਡੀ ਧੀਰੀ, ਕੋਈ ਗੱਲ ਹੀ ਨਹੀਂ ਇਹੋ ਜਿਹੀ। ਆ ਦੋ ਇਹਦੋ ਆਉਂਦੇ ਮੋਗੇ ਵਾਂਗੂ ਆ, ਉਹਦੀ ਕੋਈ ਗੱਲ ਨਹੀਂ।
ਸੀਲ ਹਨਾ, ਨਸਲ ਆ ਨਾ ਵੀਰ ਜੀ, ਨਸਲ ਬਿਲਕੁਲ। ਬਹੁਤ ਚੰਗਾ ਚਵਾ ਲੱਗਿਆ ਜੀ।
ਅਜੇ ਤੇ ਪਸਮੀ ਨਹੀਂ, ਜੇ ਪਸਮੀ ਹੋਇਆ ਤਾਂ ਨੇਰ ਬੰਨ ਦਿੰਦੀ ਹੈ।
ਨਹੀਂ, ਬਿਲਕੁਲ ਬਿਲਕੁਲ। ਵੀਰੇ ਕਿੰਨੇ ਦੀ ਇਹ ਵੈੜ ਦੇ ਦੇਣੀ?
ਸੱਠ ਹਜ਼ਾਰ ਦੀ ਦੇ ਦਈਏ।
ਸੱਠ ਦੀ ਕਰ ਦਿਓ, ਚਲੋ ਛੋਟ ਛੱਪਾ।
ਹਾਂ, ਦੱਸ ਦਿਓ ਤੁਸੀਂ, ਦੱਸ ਦਿਓ, ਜੋ ਕਰਾਉਣਾ ਕਰਾ ਲਓ।
ਨਹੀਂ ਠੀਕ ਹੈ ਵੀਰੇ, ਸੱਠ ਦਾ।
ਸੱਠ ਹਜ਼ਾਰ ਕੋਈ ਜ਼ਿਆਦਾ ਨਹੀਂ, ਉਦਾਂ ਇਹੋ ਜਿਹੀ ਦੇ ਸੱਤਰ ਪਝੱਤਰ ਦੀਆਂ ਆਉਂਦੀਆਂ ਨਾ ਬਾਹਰੋਂ ਫਿਰਦੀਆਂ ਤੇ ਦੋ ਹਾਂ ਨਾ ਜਿਹੜੀ ਆ ਨਾ ਪੰਜ ਸੌ ਰੁਪਏ ਉਹ ਚੋਂ ਛੋੜ ਕਰਾਂਗੇ, ਪਚਵੰਜਾ ਹਜ਼ਾਰ ਦੀ ਦੇਵਾਂਗੇ।
ਬੱਚਾ ਵੀ ਚੰਗੇ ਸੀਮਨ ਦਾ ਮਗਰ ਹੁੰਦੀਆਂ ਹੁੰਦੀਆਂ ਵੀਰੇ। ਬਿਲਕੁਲ। ਦੋ ਛੱਡ ਦਿਓ ਸੱਠ ਤੋਂ ਵੀਰੇ। ਹਾਂ, ਪਚਵੰਜਾ ਹਜ਼ਾਰ ਦੀ।
ਹਾਂ ਨਾ
ਤਾਂ ਬਾਕੀ ਵੀਰੇ ਕਿੱਦਾਂ ਝੋਟੀ ਵੀ ਚੰਗੀ, ਵੈੜ ਵੀ ਟੌਪ ਕਲਾਸ ਆ, ਜੋੜੇ ਚ ਮਾਨਦਾਨ ਕਰ ਦਿਓ ਹਨਾ।
ਮਾਰ ਕਰ ਦਾਂਗੇ, ਕੋਈ ਵੀਰ ਜੋੜਾ ਲਾਊਗਾ ਤੇ ਫਿਰ ਮਾਨਤਾਨ ਕਰ ਦਾਂਗੇ।
ਠੀਕ, ਮਾਨਦਾਨ ਹੋ ਜੂ ਪਚਵੰਜਾ ਜੋ ਕੋਈ ਨਹੀਂ ਕਰ ਦਿਓ ਮਾਨਦਾਨ, ਫੋਨ ਲਾ ਦੇ ਕੋਈ ਵੀਰ ਹਨਾ, ਮੋੜਿਓ ਨਾ।
ਫੋਨ ਲਾਵੇ ਕੋਈ ਕਰ ਦਾਂਗੇ।
ਠੀਕ ਹੈ। ਆ ਤੀਜੇ ਨੰਬਰ ਤੇ ਆ ਗਈ ਵੈੜ।
ਆ ਆ ਵੈੜ ਆ ਗਈ ਜੇ। ਆ ਨਾ ਵੈੜ ਥੋੜੀ ਜਿਹੀ ਨਾ ਤੁਹਾਨੂੰ ਦੱਸਿਆ ਸੀ, ਉਹ ਖਰਾਬ ਜੀ ਹੋ ਗਈ ਸੀ ਤੇ ਉਹ ਡੇਪੀ ਤਵੀਆਂ ਦਿੱਤੇ ਤੇ ਉਹ ਨਾ ਐ ਬੰਨੇ ਥੋੜਾ ਜਿਹਾ ਜ਼ਖਮ ਆ ਬੰਨੇ ਆ, ਵੇਖੋ ਨਾ ਮਾੜਾ ਜਿਹਾ ਹੈਗਾ ਜੇ, ਬਾਕੀ ਆ ਸਹੀ ਆ।
ਬਿਲਕੁਲ। ਅੱਛਾ, ਹਾਂਜੀ, ਹਾਂਜੀ ਹਾਂਜੀ।
ਇਹਦੀਆਂ ਧਾਰਾਂ ਮਾਰ ਕੇ ਵਿਖਾਉਂਦੇ। ਇਹਦੇ ਥੱਲੇ ਪੰਜ ਛੇ ਕਿਲੋ ਦੁੱਧ ਜੇ, ਆਪਾਂ ਝੂਠ ਨਹੀਂ ਮਾਰਨਾ, ਮਗਰ ਵੱਛੀ ਜੇ ਇਹਦੀ ਵੀ, ਠੀਕ ਆ।
ਹੁਣ ਛੇ ਕਿਲੋ, ਠੀਕ। ਬਿਲਕੁਲ ਬਿਲਕੁਲ। ਹਾਂਜੀ,
ਤੇ ਦੋਵੇਂ ਟਾਈਮ ਆਪਣੇ ਚੋ ਕੇ ਵੀਰ ਕੋਈ ਖੜੇ ਤੇ ਇਹ ਤੇ ਗਿਫਟ ਹੀ ਆ, ਇਹ ਗਿਫਟ ਹੀ ਆ ਨਿੱਕਾ ਜਿਹਾ ਇਹ, ਠੀਕ ਹੈ।
ਠੀਕ ਹੈ ਜੀ। ਬਿਲਕੁਲ ਵੀਰੇ ਬਿਲਕੁਲ। ਤੋਰ ਦੋ। ਠੀਕ ਹੈ ਵੀਰੇ। ਤਾਂ ਵੇ ਤਿੰਨ ਥਣ, ਠੀਕ ਹੈ ਜੀ।
ਹੁਣ ਨਾ ਤਿੰਨ ਥਣ ਜੇ ਇਹਦੇ, ਝੂਠ ਮਾਰ ਕੇ ਨਹੀਂ ਦੇਣੀ ਜੇ, ਇਹਦੇ ਤਿੰਨ ਥਣ ਜੇ।
ਤਾਂ ਵੀਰੇ ਤਵੀਆਂ, ਅੱਛਾ, ਤਵੀਆਂ ਤੇ ਡੇਗੀ ਸੀ
ਇਹਦੀ ਬੱਚੀ ਆ ਆਹ ਤਵੀਆਂ ਡੇਪੀ ਵੈੜ ਮਹੀਂ ਨੇ ਮਾਰਿਆ ਤੇ ਉਹ ਡੇਪੀ ਸੀ ਇਹਦੀ ਬੱਚੀ।
ਆ, ਮਹੀਂ ਨੇ ਮਾਰਿਆ ਆ ਵੱਛੀ ਮਗਰ।
ਹਾਂ ਆਹ ਬੱਚੀ ਜੇ ਇਹਦੀ।
ਠੀਕ ਹੈ ਜੀ।
ਹਾਂ
ਤਾਂ ਵੀਰੇ ਉਦਾਂ ਦੇ ਵੈੜ ਕਿੱਡੀ ਬਰੀਡ ਆ, ਫਿਰ ਤਾਂ ਇਹਦਾ ਲੇਵਾ ਬਹੁਤ ਹੋਣਾ।
ਉਦੋਂ ਤੇ ਬੜੀ ਮਹਿੰਗੀ ਲਈ ਸੀ ਜੇ, ਉਦੋਂ ਤੇ ਸੱਠ ਹਜ਼ਾਰ ਦੀ ਲਿਆਂਦੀ ਸੀ, ਦਸ ਬਾਰਾਂ ਦਿਨ ਪਏ ਸੀ ਸੂਣ ਚ, ਤੇ ਉਹ ਥੱਲੇ ਥੱਲੇ ਬੰਨੇ ਬੱਧੀਆਂ ਸੀ ਆਪਾਂ ਮਈਆਂ, ਉੱਥੇ ਇਹਨੇ ਸੁੱਟਤੀ ਫਿਰ ਤੇ ਉਹ ਖਰਾਬ ਹੋ ਗਿਆ।
ਅੱਛਾ ਜੀ, ਅੱਛਾ ਅੱਛਾ, ਠੀਕ ਹੈ। ਹੋ ਨੁਕਸਾਨ ਹੋ ਗਿਆ ਹਨਾ।
ਚਲੋ ਵਾਧੇ ਘਾਟੇ ਹੁੰਦੇ ਰਹਿੰਦੇ ਜ਼ਿੰਦਗੀ ਦੇ।
ਹੁਣ ਹੁਣ ਵਧੀਆ ਵੀਰੇ, ਤਿੰਨ ਤਿੰਨ ਥਣ ਚੱਲੀ ਜਾਂਦੇ।
ਤਿੰਨ ਥਣ ਬਰਾਬਰ ਆ, ਧਾਰਾਂ ਮਾਰ ਕੇ ਵਿਖਾਉਂਦੇ ਆ।
ਠੀਕ ਹੈ ਵੀਰੇ, ਠੀਕ ਹੈ।
ਤੇ ਆ ਵੇਲੇ ਦੁੱਧ ਹੁਣ ਕਿਉਂ ਤੂੜੀ ਤਾਂਦੀ ਆ ਤੇ ਦੁੱਧ ਐ ਕਰਕੇ ਪੰਜ ਛੇ ਕਿਲੋ ਹੀ ਆ, ਮੁੜ ਕੇ ਆਪਾਂ ਕਹਿ ਕੇ ਤੇ ਮੁੜ ਕੇ ਕਿਉਂ ਮੁੜ ਕੇ ਕੋਈ ਚੋਣ ਆਵੇ ਤੇ ਮੁੜ ਕੇ ਆਪਾਂ ਕੋਈ ਗਲਤ ਗੱਲ ਨਹੀਂ ਕਰਨੀ।
ਬਿਲਕੁਲ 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 ਬਿਲਕੁਲ।
ਇਹ ਕਹਾਣੀ ਜੀ, ਕਿਉਂ ਆਪਾਂ ਲੈਣੇ ਪੈਸੇ ਇੰਨੇ ਗਿਆ
ਤਾਂ ਵੇਖੋ ਵੀਰੇ ਜੋ ਕੁਝ ਹੈਗਾ ਵੀਰ ਨੇ ਦੱਸਿਆ। ਬਿਲਕੁਲ ਬਿਲਕੁਲ, ਪੈਸੇ ਵੀ ਜਾਇਜ਼ ਹੀ ਲੈ ਲੈਣੇ ਇਹਦੇ।
ਤੇ ਆਪਾਂ ਜਦੋਂ ਪੈਸੇ ਲੈਣੇ ਥੋੜੇ ਤੇ ਆਪਾਂ ਨੂੰ ਕੀ ਲੋੜ ਦਸ ਕਿਲੋ ਕਹਿਣ ਦੀ, ਹਨਾ ਵੀ?
ਬਿਲਕੁਲ ਬਿਲਕੁਲ ਵੀਰੇ, ਬਿਲਕੁਲ।
ਆਪਾਂ ਕਹਾਣੀ ਓਨੀ ਕੁ ਕਰੋ ਵੀ ਜਿੰਨਾ ਕੁ ਆਪਾਂ ਲੈ ਲਈ ਲੈਣੇ ਆ। ਕਿਉਂ ਜੀ?
ਠੀਕ ਹੈ ਜੀ।
ਤੇ ਇਹਦਾ ਤੇ ਐਵੇਂ ਆ ਵੇਖੋ ਚਵਾ ਵੇਖੋ ਇੱਧਰ ਤਿੰਨਾਂ ਥਣਾਂ ਆਉਂਦੀ ਮੋਗੇ ਵਾਂਗੂ ਪੂਰੀ, ਬਿਲਕੁਲ ਚਵਾ ਓਕੇ ਆ ਤਿੰਨਾਂ ਥਣਾਂ।
ਉਦਾਂ ਚਵਾ ਠੀਕ ਹੈ ਹਨਾ, ਤਿੰਨਾਂ ਥਾਂ। ਬਿਲਕੁਲ।
ਮੈਂ ਜੇ ਪਸਮਣ ਵਾਲੀ ਜਦੋਂ ਪਸਮ ਪਈ ਆਉਂਦੀ ਗੋਲੀ ਵਾਂਗੂ ਬੈਠ ਤੇ।
ਆ ਫਿਰ ਤਾਂ ਵਧੀਆ। ਠੀਕ ਹੈ ਜੀ। ਕਿੰਨੇ ਦੀ ਵੀਰ ਜੀ ਦੇ ਦੇਣੀ ਵੈੜੇ
ਬਾਰਾਂ ਹਜ਼ਾਰ ਦੀ ਦੇ ਦਈਏ।
ਹੁਣ? ਬਾਰਾਂ ਦੀ।
ਹਾਂ ਨਾ ਹੀ ਮਗਰ ਵੱਛੀ ਜੇ ਪੰਜ ਛੇ ਹਜ਼ਾਰ ਦੀ ਤੇ ਵੱਛੀ ਆ, ਵੱਛੀ ਬੜੀ ਬਰੀਡ ਦੀ ਆ।
ਹਾਂ ਨਾ, ਮਗਰ ਵੀ ਵੱਛੀ ਹੈਗੀ ਹਨਾ। ਠੀਕ, ਵੱਛੀ ਹੈਗੀ ਬਿਲਕੁਲ ਬਿਲਕੁਲ। ਚੰਗੇ ਸੀਮਨ ਦੀ ਹੈ।
ਹਾਂ
ਬਾਰਾਂ ਦੀ, ਚੱਲ ਦਸ ਦੀ ਜਾਂਦੀ ਯਾਰ ਹਨਾ, ਕੋਈ ਸੇਵਾ ਸੁਵਾ ਕਰ ਲਓ ਹਨਾ, ਚਾਹ ਪਾਣੀ ਬਣ ਜਾਊਗਾ।
ਦਸ ਦੀ ਚਲੋ ਕੋਈ ਨਹੀਂ, ਕੋਈ ਵੀਰ ਦਾ ਚਾਹ ਪਾਣੀ ਬਣਦਾ ਰਹੂਗਾ, ਠੀਕ ਆ।
ਬਾਕੀ ਜ਼ਖਮ ਹੁਣ ਠੀਕ ਆ ਹਨਾ ਜੀ।
ਜੇ ਕੋਈ ਐ ਜ਼ਖਮ ਠੀਕ ਹੈ ਹੁਣ, ਬਿਲਕੁਲ ਠੀਕ ਹੈ, ਓਕੇ ਆ ਜ਼ਖਮ।
ਬਿਲਕੁਲ ਬਿਲਕੁਲ। ਬਾਕੀ ਚਲੋ ਹੁਣ ਪਸ਼ੂ ਨੂੰ ਦੁੱਧ ਤੇ ਆਉਂਦਿਆਂ ਟਾਈਮ ਲੱਗਦਾ ਹਨਾ ਜੀ।
ਟਾਈਮ ਤੇ ਆਉਣਾ ਹੀ ਇਹਨੇ। ਹਾਂ ਫਿਰ ਪਤਾ ਕੀ ਸਾਨੂੰ ਸਾਡੀ ਡੇਅਰੀ ਦਾ ਨਾਲ ਕੰਮ ਆ, ਥੋੜਾ ਦੁੱਧ ਵਾਲਾ ਡੰਗਰ ਵਾਰਾ ਨਹੀਂ ਖਾਂਦਾ, ਇਸ ਕਰਕੇ ਜੇ ਉਹ ਦਸ ਹਜ਼ਾਰ ਦੀ ਨਾ ਕਰ ਦਾਂਗੇ।
ਬਿਲਕੁਲ। ਤੇ ਨਹੀਂ ਖਾਂਦਾ ਬਿਲਕੁਲ ਬਿਲਕੁਲ ਵੀਰੇ। ਤਾਂ ਦਸ ਹਜ਼ਾਰ ਦੀ ਹਨਾ। ਠੀਕ ਹੈ ਜੀ।
ਹਾਂਜੀ
ਤਾਂ ਵੇਖੋ ਵੀਰੇ ਤਿੰਨ ਪਸ਼ੂ ਆ ਵੀਰ ਕੋਲੇ, ਦਸ ਹਜ਼ਾਰ ਦੀ ਸੋਹਣੀ ਵੈੜ ਆ, ਆ ਬਰੀਡ ਆ ਬਿਲਕੁਲ ਹੈ ਤਾਂ ਵੱਡੀ ਵੀਰ ਬਿਲਕੁਲ।
ਵੇਖ ਲਓ ਵੱਡੀ ਕਿੱਡੀ ਆ, ਪੂਰੀ ਵੱਡੀ ਆ। ਹਾਂਜੀ ਹੋਰ ਮਾਨਤਾਨ ਕਰ ਦਾਂਗੇ ਜੇ ਕੋਈ ਵੀਰ ਆਊਗਾ, ਕੋਈ ਨਹੀਂ ਕਰ ਦਾਂਗੇ ਮਾਨਤਾਨ
ਤਾਂ ਇਹ ਵੀ ਵੈੜ ਚੰਗੀ ਆ। ਠੀਕ ਆਪ ਜਾਣਦੇ ਹੋ ਜੈ ਜੀ ਹਨਾ, ਸੇਵਾ ਕਰ ਲੂ ਕੋਈ ਵੀਰ,
ਜਾਂ ਦੇ ਦਾਂਗੇ। ਕੋਈ ਇਹ ਵੀਰ ਦਾ ਚਾਹ ਪਾਣੀ ਕੋਈ ਸੇਵਾ ਵਾਲਾ ਹੋਊਗਾ, ਆਪੇ ਗਾਂ ਵੱਛੀ ਬਾਣਾ ਲਊਗਾ, ਹਨਾ ਵੀ।
ਚਾਹ ਪਾਣੀ ਵਾਲਾ ਲੈ ਜੇ ਹਨਾ। ਬਿਲਕੁਲ ਵੀਰੇ ਬਿਲਕੁਲ।
ਠੀਕ ਹੈ ਜੀ, ਕੋਈ ਨਹੀਂ ਕਰਦਾ ਮੈਂ।
ਤਾਂ ਵੇਖੋ ਵੀਰ ਰੇਟ ਜਾਇਜ਼ ਆ ਵੀਰ ਦਾ, ਫੋਨ ਜ਼ਰੂਰ ਵੀਰ ਨੂੰ ਲਾ ਲਿਓ।
ਹਾਂਜੀ ਫੋਨ ਕਰਿਓ ਕੋਈ।
ਝੋਟੀ ਵੀ ਚੰਗੀ ਆ, ਆ ਵੀ ਵੈੜ ਬਹੁਤ ਟੌਪ ਕਲਾਸ ਆ, ਤਾਜੀ ਸੂਈ ਆ। ਤਾਂ ਬਾਕੀ ਵੀਰੇ ਫੋਨ ਇੱਕ ਵਾਰੀ ਵੀਰ ਨੂੰ ਜ਼ਰੂਰ ਲਾ ਲਿਓ, ਮਾਨ ਤਾਨ ਤੁਹਾਡਾ ਹੋ ਜੂ। ਤਾਂ ਇਹੋ ਬੇਨਤੀ ਹੁੰਦੀ ਹੈ ਕਿ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ।
ਤਾਂ ਵੀਰ ਜੀ, ਐਡਰੈਸ ਇੱਕ ਵਾਰੀ ਬੋਲ ਦਿਓ।
ਐਡਰੈਸ ਆਪਣਾ ਪਿੰਡ ਪੰਡੋਲੀ ਵੜੈਚ ਤੇ ਮਜੀਠਾ ਰੋਡ ਦੇ ਉੱਤੇ ਜੇ, ਤਹਿਸੀਲ ਵੀ ਅੰਮ੍ਰਿਤਸਰ, ਜ਼ਿਲ੍ਹਾ ਵੀ ਅੰਮ੍ਰਿਤਸਰ ਜੇ।
ਹਾਂਜੀ। ਠੀਕ ਹੈ। ਠੀਕ ਹੈ ਜੀ।
ਤੇ ਵੀਰ ਜਿੰਨੇ ਵੀ ਆਉਣਾ ਆਪਣੇ ਲਾਗੇ ਬੱਲੇ ਥਾਣੀ ਸਿੱਧਾ ਹੀ।
ਬਿਲਕੁਲ ਬਿਲਕੁਲ। ਤਾਂ ਨਾ ਫੋਨ ਨੰਬਰ ਸਕਰੀਨ ਤੇ ਚਲਾ ਦਿੰਦੇ ਹਨਾ ਜੀ।
ਚਲਾ ਦਿਓ, ਹਾਂਜੀ।
ਹਾਂ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ, ਓਕੇ ਵੀਰ ਜੀ, ਸਤਿ ਸ੍ਰੀ ਅਕਾਲ।